ਬਾਈ, ਕੀ ਨਾਮ ਹੈ ਜੀ?
ਅਮਨਦੀਪ ਸਿੰਘ ਹੈ ਜੀ।
ਕਿਹੜੀ ਜਗ੍ਹਾ ਤੋਂ?
ਅਸੀਂ ਡਿਸਟ੍ਰਿਕਟ ਬਰਨਾਲਾ, ਪਿੰਡ ਟੱਲੇਵਾਲ ਤੋਂ ਜੀ।
ਅੱਛਾ, ਟੱਲੇ ਵਾਲੇ, ਟੱਲੇ ਵਾਲੀ ਹੋ?
ਜੀ, ਟੱਲੇ ਵਾਲੀ ਹੈ ਜੀ, ਟੱਲੇ ਵਾਲੀ ਹੈ, ਹਾਂਜੀ।
ਇੱਥੇ ਬਾਈ ਸ਼ਾਮਲ ਹੋਣ ਦਾ ਮਹਾਪੰਚਾਇਤ 'ਚ ਕੀ ਉਦੇਸ਼ ਰਿਹਾ ਸੀ?
ਬਾਈ ਜੀ, ਉਦੇਸ਼ ਇਹ ਹੈਗਾ, ਜਿਹੜਾ ਸਾਡਾ ਅੱਜ ਯੂਥ ਆ ਭੜਕਿਆ ਹੋਇਆ ਕਿਤੇ ਨਾ ਕਿਤੇ, ਅੱਜ ਸਾਡੇ ਯੂਥ ਨੂੰ ਨੌਜਵਾਨ ਆਗੂ ਮਿਲਿਆ ਲੱਖੇ ਸਿਧਾਣੇ ਵਰਗੇ। ਅਸੀਂ ਇੱਕ ਆਪਦੀ ਨੌਜਵਾਨੀ ਦਾ ਏਕਾ ਦਿਖਾਉਣ ਆਏ ਆ ਇੱਥੇ। ਏਕੇ ਦਾ ਕਰਕੇ ਲੱਖੇ ਹੋਣਾਂ ਦੇ ਅਸੀਂ ਹੱਕ ਦੇ ਵਿੱਚ ਅੱਜ ਇੱਥੇ ਪਹੁੰਚੇ ਆਂਗੇ ਵੱਡੀ ਗਿਣਤੀ ਵਿੱਚ। ਜਿਹੜੇ ਸਾਡੇ ਨੌਜਵਾਨ 26 ਤਰੀਕ ਨੂੰ ਅਰੈਸਟ ਕੀਤੇ ਗਏ ਆ, ਉਹਨਾਂ ਨੂੰ ਰਿਹਾ ਕਰਾਉਣ ਦੇ ਲਈ ਅਸੀਂ ਇੱਥੇ ਵੱਡਾ ਯੋਗਦਾਨ ਪਾਇਆ ਜਿਹੜਾ ਆਪਾਂ।
ਵੱਡੇ ਵੱਡੇ ਰਾਜਨੀਤਿਕ ਲੋਕ ਤਾਂ ਬਾਈ ਦਾਅਵੇ ਕਰਦੇ ਸੀ ਵੀ ਜਿਹੜੀ ਨੌਜਵਾਨੀ ਆ ਉਹ ਨਸ਼ੇੜੀ ਹੈਗੀ। ਤੁਹਾਨੂੰ ਲੱਗਦਾ ਵੀ ਇਹ ਐਡੇ ਵੱਡੇ ਵੱਡੇ ਇਕੱਠ ਆ ਜਿਹੜੇ ਉਹਨਾਂ ਦੇ ਮੂੰਹ ਤੇ ਚਪੇੜ ਵਾਂਗੂ ਹੋਣਗੇ?
ਬਾਈ ਦੇਖੋ, ਨਸ਼ੇੜੀ ਹੈਗਾ, ਜੇ ਕੋਈ ਇੱਕ ਅੱਧਾ ਬੰਦਾ ਹੁੰਦਾ ਉਹਦੇ ਵਿੱਚ ਸਾਰਾ ਪੰਜਾਬ ਨਹੀਂ ਹੋ ਗਿਆ। ਅੱਜ ਸਾਡੇ 1 ਲੱਖ ਤੋਂ ਵੱਧ ਇਕੱਠ ਨੇ ਇੱਥੇ ਦੱਸਤਾ ਵੀ ਸਾਡਾ ਪੰਜਾਬ ਜਿਹਨੂੰ ਤੁਸੀਂ ਨਸ਼ੇੜੀ ਕਹਿੰਦੇ ਹੋ, ਨਸ਼ੇੜੀ ਨਹੀਂ, ਯੋਧਿਆਂ ਦਾ ਪੰਜਾਬ ਆ, ਸਾਡੇ ਭਗਤ ਸਿੰਘ ਸਰਾਭਿਆਂ ਦਾ ਪੰਜਾਬ ਆ। ਇਹ ਪੰਜਾਬ ਸਾਡੇ ਸੂਰਬੀਰ ਯੋਧਿਆਂ ਦਾ ਹੀ ਰਹੂਗਾ।
ਠੀਕ ਹੈ ਜੀ। ਸਰਕਾਰਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਬਸ ਸਰਕਾਰਾਂ ਨੂੰ ਤਾਂ ਲਾਹਨਤਾਂ ਪਾਉਣੇ ਚਾਹੁੰਦੇ ਆ ਜੀ। ਐਡੇ ਵੱਡੇ ਸਾਡੇ ਅੰਦੋਲਨ ਚੱਲੀ ਜਾਂਦੇ ਆ, ਸਾਰੇ ਇੰਡੀਆ ਦਾ ਅੰਦੋਲਨ ਬਣ ਗਿਆ ਅੱਜ ਦਿੱਲੀ ਦੇ ਵਿੱਚ ਜਿਹੜਾ ਅੰਦੋਲਨ ਚੱਲ ਰਿਹਾ ਹੈਗਾ। ਅਸੀਂ ਕਹਿੰਦੇ ਆ ਵੀ ਉਹ ਆਪਦੇ ਕਾਨੂੰਨ ਵਾਪਸ ਹੋਵੇ ਤੇ ਸਾਡੇ ਸਾਰੇ ਭਰਾ ਜਿਹੜੇ ਆਪੋ ਆਪਣੇ ਘਰਾਂ ਦੇ ਵਿੱਚ ਆਉਣ ਬਸ।
ਧੰਨਵਾਦ।
Thank you ਜੀ।